ਆਪਾਂ ਬਰੀਡ ਲੈ ਸਕਦੇ ਹਾਂ।
ਚਲੋ ਬਾਈ।
ਰਾਜੂ, ਕਿਵੇਂ ਲੱਗਿਆ ਤੈਨੂੰ ਮੇਲਾ ਵੀਰੇ ਬੀਐਫ?
Thank you ਬਾਈ ਨੇ ਪੂਰੀ ਡਿਟੇਲ ਨਾਲ ਜਾਣਕਾਰੀ ਦਿੱਤੀ ਹੈ।
ਇਹ ਮੇਲਾ ਜੀ ਧਨੌਲੇ ਮੰਡੀ ਦਾ ਬਾਲਾ ਵਧੀਆ ਮੇਲਾ ਲੱਗਿਆ।
ਇਹਨਾਂ ਦਾ ਕਾਫੀ ਤਜਰਬਾ
ਊਂ
ਠੀਕ ਹੈ,
ਹੈ, ਪੂਰਾ ਸਿਰਾ ਜਿਹੜਾ ਇਹਨਾਂ ਦਾ
ਤਾਂ ਮੇਲੇ ਦੇਖਦੇ ਦੀ ਮੇਰੀ ਜ਼ਿੰਦਗੀ ਲੰਘ ਗਈ
ਠੀਕ ਹੈ,
ਕੰਮ ਹੈ। ਐਸ ਆਰ ਗੋਟ ਫਾਰਮ ਦਾ ਪੂਰਾ ਨਾਂ ਗਾ।
ਤੇ ਮੇਲਾ ਸਿਰੇ ਦਾ ਲੱਗਿਆ ਮੈਨੂੰ ਤਾਂ ਇਹ।
ਇਹਨਾਂ ਨੇ ਇੱਕ ਸਭ ਤੋਂ ਪਹਿਲਾਂ ਤਾਂ ਪਹਿਲ
ਧੰਨਵਾਦ ਬਾਈ। ਖਾਸੀਅਤ ਕੀ ਲੱਗੀ ਤੈਨੂੰ ਮੇਲੇ?
ਠੰਡਾ ਮਾਹੌਲ, ਕੋਈ ਲੜਾਈ ਨਹੀਂ, ਦੰਗਾ ਨਹੀਂ।
ਕਦਮੀ ਜਿਹੜੀ ਖੇਤੀ ਕਰਨ ਵਾਲੇ ਪਰਿਵਾਰਾਂ ਦੇ ਵਿੱਚੋਂ ਸ਼ਾਇਦ
ਠੀਕ ਹੈ,
ਜਿੰਨੇ ਭੈਣ ਭਰਾ ਆ ਗਏ, ਕਿਸੇ ਦੇ ਧੱਕਾ ਨਹੀਂ ਕਿਸੇ ਨੇ ਮਾਰਿਆ।
ਆਪਣੇ ਰੱਖਦੇ ਤਾਂ ਜਾਨਵਰ ਹੈ ਵੱਖਰੇ ਸੀ, ਇਹਨਾਂ ਨੇ
ਵਾਹ।
ਇਹ ਨਹੀਂ ਪਤਾ ਵੀ ਤੁਸੀਂ ਤਕੜੇ ਹੋ, ਸਾਨੂੰ ਗਰੀਬ ਨੂੰ ਕੁੱਟਿਆ ਹੋਵੇ।
ਨਵੇਂ ਕਮਰਸ਼ੀਅਲ ਢੰਗ ਦੇ ਨਾਲ ਜਿਹੜਾ ਇੱਕ ਪ੍ਰੋਫੈਸ਼ਨਲ ਕਿੱਤਾ ਜਿਹੜਾ ਬੱਕਰੀ ਪਾਲਣ ਦਾ
ਨਹੀਂ ਨਹੀਂ, ਭਰਾ ਤੁਸੀਂ।
ਇਸ ਮੇਲੇ ਦੇ ਵਿੱਚ ਕਿਸੇ ਗਰੀਬ ਨੂੰ ਮਾੜਾ ਨਾ, ਚੰਗਾ ਨਾ, ਗਾਲ ਨਾ ਧੁੱਫੜ,
ਇਹਨਾਂ ਭਰਾਵਾਂ ਨੇ ਸਟਾਰਟ ਕੀਤਾ ਸੀਗਾ। ਇਹਨਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਉਹਨਾਂ ਸਮਿਆਂ ਦੇ ਵਿੱਚ ਬੜੀਆਂ
ਜੀ ਜੀ
ਉਹਨੂੰ ਪਿਆਰ ਨਾਲ ਟਕਿਆ।
ਵਾਇਰਲ ਹੁੰਦੀਆਂ, ਇਹਨਾਂ ਨੂੰ ਦੇਖ ਦੇਖ ਕੇ ਲੋਕ ਜਾਂਦੇ ਸੀ
ਜੀ,
ਬਾਕੀ ਪੱਖਪਾਤ ਨਹੀਂ ਹੋਈ,
YouTube ਦੇ ਉੱਤੇ, Facebook ਤੇ ਇਹਨਾਂ ਦੀਆਂ ਵੀਡੀਓ ਹੁੰਦੀਆਂ ਸੀਗੀਆਂ।
ਬਿਲਕੁਲ ਬਿਲਕੁਲ
ਕਿਸੇ ਦੀ ਬੱਕਰੀ ਜਿੱਤੀ ਨਾ ਜਿੱਤੀ, ਪੱਖ ਨਹੀਂ ਹੋਈ।
ਤੇ ਤੁਸੀਂ ਬਾਈ ਯਾਰ ਹੁਣ ਆਪਣੀ ਇੰਟਰਵਿਊ ਚੱਲ ਪਈ ਇੱਕ ਤਰੀਕੇ ਨਾਲ,
ਬਿਲਕੁਲ ਬਿਲਕੁਲ।
ਜੱਜਾਂ ਨੇ
ਬਾਕੀ ਹੋਰ ਜੀ
ਤੇ ਤੁਹਾਨੂੰ ਯਾਰ ਤੁਸੀਂ ਇਸ ਕਿੱਤੇ ਚ ਆਏ ਕਿਵੇਂ, ਪਹਿਲ ਕਿਵੇਂ ਕੀਤੀ,
ਬਹੁਤ ਵਧੀਆ ਜੱਜਪਣਾ ਕਰਿਆ।
ਜੱਜ ਬਣਾ।
ਕਿੱਥੋਂ ਸੋਚਿਆ ਵੀ ਯਾਰ ਆਪਾਂ ਬੱਕਰੀਆਂ ਦਾ ਕੰਮ ਕਰਨਾ ਗਾ, ਤੁਸੀਂ ਕਿਵੇਂ ਆਏ ਇਸ ਕਿੱਤੇ 'ਚ?
ਜਿਹੜੇ ਮੁੰਡੇ ਆ ਤਾਰੂ ਵਾਲੇ ਤੋਂ ਨੇ, ਆਪਣੇ ਕਾਲਿਆਂ ਵਾਲੀ ਮੰਡੀ ਲਓ,
ਹਾਂ, ਕਾਲਾ ਵਾਲੀ ਮੰਡੀ ਦੀ।
ਉਹ ਤੁਹਾਨੂੰ
ਰਾਜੂ ਹੁਰੀ ਮੇਰੇ ਵੀ
ਜੀ ਜੀ,
ਬੱਕਰੀ ਪਾਲਣ ਦੇ ਵਿੱਚ ਸਾਡੀ
ਮਿੱਤਰ ਨੇ ਖਰਾ,
ਓਕੇ
ਜਰਨੀ ਬਾਰੇ ਮੈਂ ਸ਼ਾਰਟ ਦੇ ਵਿੱਚ ਦੱਸਦਾ ਹਾਂ।
ਇਹਨਾਂ ਨਾਲ ਵੀ ਮੈਂ ਵੀ ਜੱਜਪਣਾ ਕਰਿਆ ਖੁਦ,
ਵੈਸੇ ਉਧਰ ਜੱਜਮੈਂਟ ਵੀ ਚੱਲ
ਓਕੇ,
ਤੇ ਬਹੁਤ ਵਧੀਆ ਇਨਸਾਨ ਨੇ, ਇਮਾਨਦਾਰ ਇਨਸਾਨ ਨੇ।
ਰਹੀ ਹੈ, ਠੀਕ ਹੈ। ਤੇ ਇਹਦੇ ਵਿੱਚ ਆਉਣ ਦਾ ਮਕਸਦ
ਠੀਕ ਹੈ।
ਇੱਕ ਆਪਣੇ ਅਸਰਾ ਅਲੀ ਜਿਹੜਾ ਆਪਣੇ ਆਇਆ ਤੋਂ ਪੂਨੇ ਤੋਂ,
ਦੇਖੋ, ਅਸੀਂ ਸਟੱਡੀ ਦੇ ਨਾਲ ਨਾਲ ਕੀ ਹੈ ਸੋਚਿਆ
ਮਹਾਰਾ ਹਾਂ, ਪੂਨੇ ਤੋਂ ਆਇਆ ਮਹਾਰਾਸ਼ਟਰ।
ਮੈਂ ਜਾਣਦਾ ਮਹਾਰਾਸ਼ਟਰ ਤੋਂ,
ਕਿ ਕਿਉਂ ਨਾ ਖੇਤੀਬਾੜੀ ਦੇ ਨਾਲ ਇਹ
ਓਕੇ,
ਚਾਰ ਸੌ ਬੱਕਰੀ ਉਹਦੇ ਫਾਰਮ ਦੇ ਅੰਦਰ ਹੈ
ਕੰਮ ਕੀਤਾ ਜਾਵੇ ਫਾਰਮਿੰਗ ਦਾ।
ਵਾਹ ਜੀ ਵਾਹ।
ਤੇ ਸਾਡੇ ਉਰੇ ਪੰਜਾਬ ਚ ਆਉਂਦਾ ਉਹ,
ਤੇ ਇਸ ਚੀਜ਼ ਦੀ ਸਾਨੂੰ ਸਲਾਹ ਇੱਕ ਸਾਡੇ ਰਿਸ਼ਤੇਦਾਰ ਹੀ
ਠੀਕ,
ਮਲੇਰਕੋਟਲੇ ਰਹਿੰਦਾ ਮੋਠੂ ਬਾਈ ਲਵੇ,
ਵੈਟਰਨਰੀ ਡਾਕਟਰ ਸੀਗੇ,
ਓਕੇ
ਤੇ ਵਧੀਆ ਬੰਦਾ ਉਹ,
ਉਹਨਾਂ ਨੇ ਸਾਨੂੰ ਦਿੱਤੀ ਕਿ ਤੁਸੀਂ ਇੱਦਾਂ ਕਰਕੇ ਵੀ
ਓਕੇ ਓਕੇ ਓਕੇ,
ਬਹੁਤ ਬੰਦਾ ਪਹਿਲਵਾਨ ਵੀ ਆ ਉਹ, ਮੇਰਾ ਖਿਆਲ ਤਾਂ ਵੀ
ਉੱਥੇ ਟ੍ਰੇਨਿੰਗ ਹੁੰਦੀ ਹੈ ਮਥੁਰਾ ਦੇ ਵਿੱਚ, ਤੁਸੀਂ
ਅੱਛਾ ਜੀ,
ਕੁਸ਼ਤੀ ਵੀ ਲੜਦਾ ਹੋਵੇ,
ਟ੍ਰੇਨਿੰਗ ਲੈ ਕੇ ਬੱਕਰੀ ਪਾਲਣ ਦਾ
ਅੱਛਾ,
ਪਹਿਲਵਾਨਾਂ ਵਰਗਾ
ਕੰਮ ਕਰੋ ਤੇ
ਪਹਿਲਵਾਨਾਂ ਵਰਗਾ ਬਿਲਕੁਲ
ਸਰੀਰ ਹੈ
ਬਹੁਤ ਵਧੀਆ ਕੰਮ ਹੈ।
ਸਰੀਰ। ਹਾਂ,
ਤੇ ਬੰਦਾ ਬਹੁਤ ਚੰਗਾ ਹੈ,
ਅਸੀਂ ਸਟੱਡੀ ਦੇ ਨਾਲ ਨਾਲ
ਸਹੀ ਹੈ।
ਇਮਾਨਦਾਰੀ ਦੇ ਕੁੰਡੀਆਂ ਦੇ ਸਿੰਗ ਫਸੇ ਹੋਏ
ਮੈਂ ਮੇਰੀ ਕੁਆਲੀਫਿਕੇਸ਼ਨ ਦੱਸਾਂ ਤਾਂ ਮੈਂ
ਪੂਰੇ
ਕੱਢਦਾ ਉਹ।
ਪੋਸਟ ਗ੍ਰੈਜੂਏਸ਼ਨ ਹੈ, ਮਤਲਬ ਐਮ ਐਸ ਸੀ ਵੀ ਕੀਤੀ ਹੋਈ ਹੈ
ਹੁਣ ਦੇਖ ਲਓ ਵੀ ਅੜਿਆ ਪਿਆ, ਅੱਧਾ ਘੰਟਾ ਘੰਟਾ ਹੋ ਗਿਆ ਮੇਰੇ ਹਿਸਾਬ ਨਾਲ ਨਾ
ਬਈ
ਐਗਰੀਕਲਚਰ ਫੀਲਡ ਦੇ ਵਿੱਚ,
ਹਜੇ।
ਢਾਈ ਘੰਟੇ ਹੋ ਗਏ
ਅੱਜ ਆ ਕੇ
ਫਾਰਮਿੰਗ ਦੇ ਵਿੱਚ
ਮੁਕਾਬਲਾ ਚੱਲਦੇ ਨੂੰ।
ਹਾਂ
ਜੱਜ ਨੂੰ ਮਜਬੂਰੀ ਹੋ ਗਈ
ਤੇ ਇਸ ਚੀਜ਼ ਦੇ ਵਿੱਚ
ਹਾਂ,
ਕਿਉਂਕਿ ਧੀਂਗ ਨੂੰ ਧੀਂਗ ਟੱਕਰ ਗਈ,
ਫੈਮਿਲੀ ਨੇ ਬਹੁਤ ਸਪੋਰਟ ਕੀਤਾ ਸੀਗਾ ਸਟਾਰਟਿੰਗ ਦੇ ਵਿੱਚ।
ਟੱਕਰ ਗਈ, ਬਿਲਕੁਲ ਬਿਲਕੁਲ। ਉਹੀ ਗੱਲ, ਕੁੰਡੀਆਂ ਦੇ ਸਿੰਗ ਫਸ
ਸਿੰਘ
ਤਾਂ ਸਾਡਾ ਵੈਸੇ ਸਬੱਬ
ਗਏ।
ਫਸਵੇਂ
ਬਣ ਗਿਆ ਮੈਂ ਔਰ
ਹਾਂ
ਮੁਕਾਬਲੇ
ਸੰਦੀਪ,
ਹਾਂ,
ਇੱਕ ਮਜਬੂਰ ਹੋ ਕੇ ਜੱਜ ਨੂੰ ਫੈਸਲਾ ਦੇਣਾ ਪਿਆ।
ਜਿਵੇਂ ਕਿ ਸਾਡੇ ਫਾਰਮ ਦਾ ਨਾਮ ਐਸ ਆਰ ਆ, ਸਾਡੇ ਦੋਨਾਂ ਦੇ ਨਾਮ ਤੇ ਹੀ ਅਸੀਂ ਰੱਖ ਲਿਆ ਸੀਗਾ।
ਦੇਣਾ ਪੈਣਾ, ਦੇਣਾ ਪੈਣਾ, ਦੇਣਾ, ਬਿਲਕੁਲ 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 ਸਹੀ ਗੱਲ।
ਚੇ ਮੈਨੂੰ ਸਜ਼ਾ ਕਰੇ, ਚੇ ਮੈਨੂੰ ਬਰੀ
ਹਾਂ, ਸੰਦੀਪ ਔਰ ਰਾਜਪ੍ਰੀਤ ਐਸ ਆਰ
ਬਰੀ ਕਰੇ,
ਕਰੇ,
ਕਮਰਸ਼ੀਅਲ ਗੋਟ ਫਾਰਮ ਤੋਂ।
ਹਾਂ ਬਿਲਕੁਲ,
ਕਰਨਾ ਤਾਂ ਉਹਨੂੰ ਪੈਣਾ।
ਅਸੀਂ ਦੋਨਾਂ ਨੇ ਬ੍ਰਦਰ ਨੇ ਮਤਲਬ
ਪੈਣਾ ਪੈਣਾ, ਬਿਲਕੁਲ
ਜੱਜ ਦੀ ਇੱਕ ਮਜਬੂਰੀ ਬਣ ਜਾਂਦੀ
ਡਿਸਕਸ ਕੀਤੀ ਕਿ ਆਪਾਂ ਟ੍ਰੇਨਿੰਗ ਕਰਕੇ ਇੱਕ ਵਧੀਆ
ਬਿਲਕੁਲ ਬਿਲਕੁਲ ਬਿਲਕੁਲ
ਤੇ ਜੱਜ ਕਦੇ ਮਾੜਾ ਨਹੀਂ ਹੁੰਦਾ।
ਲੈਵਲ ਤੋਂ ਕੀ ਹੈ ਇਹ ਕੰਮ ਸਟਾਰਟ ਕਰਨਾ।
ਹੁੰਦਾ। ਸਹੀ ਹੈ, ਸਹੀ ਹੈ, ਸਹੀ।
ਜਿਹੜਾ ਜੱਜ ਹੁੰਦਾ ਉਹ ਜੱਜੇ ਹੁੰਦਾ।
ਤਾਂ ਅਸੀਂ ਟ੍ਰੇਨਿੰਗ ਕਰਨ ਮਥੁਰਾ ਚਲੇ ਗਏ।
ਜੱਜ ਹੀ ਹੁੰਦਾ
ਜੱਜ ਸ਼ੇਰ ਕਦੇ ਮਾਂ ਦੇ ਪੁੱਤ ਮਾੜੇ ਨਹੀਂ ਹੁੰਦੇ।
ਉੱਥੋਂ ਅਸੀਂ ਇੰਨਾ ਜ਼ਿਆਦਾ ਮੋਟੀਵੇਟ ਹੋਏ, ਕਿਉਂਕਿ ਆਪਣੇ ਜਦੋਂ ਅਸੀਂ ਅੱਜ ਤੋਂ ਅੱਠ ਸਾਲ ਪਹਿਲਾਂ
ਬਿਲਕੁਲ।
ਜੱਜ ਤੜਕੀ ਰੱਬ ਨੂੰ ਮੱਥਾ ਟੇਕ ਕੇ ਫੇਰ ਗੱਦੀ ਸੀਟ ਤੇ ਬਹਿੰਦੇ ਨੇ
ਕੰਮ ਕੀਤਾ ਸੀਗਾ ਤਾਂ ਲੋਕਾਂ ਦੇ ਕਮੈਂਟ ਹੁੰਦੇ ਸੀ, ਯਾਰਾਂ ਦੋਸਤ
ਬਹਿੰਦੇ ਨੇ, ਬਿਲਕੁਲ।
ਵੀ ਪ੍ਰਮਾਤਮਾ ਮੇਥੋਂ ਕਿਸੇ ਦਾ ਮਾੜਾ ਨਾ ਕਰਾਈ।
ਦੇ ਕਮੈਂਟ ਹੁੰਦੇ ਸੀਗੇ ਕਿ ਇੱਦਾਂ ਕਰਦੇ ਸੀਗੇ ਕਿ ਯਾਰ ਇਹ ਇੰਨਾ ਪੜ੍ਹ ਲਿਖ ਕੇ,
ਮਾੜਾ ਨਾ ਕਰਾਈ, ਬਿਲਕੁਲ
ਮੈਂ ਜੱਜਾਂ ਨੂੰ ਇਹ ਦੁਆ ਸਲਾਮ ਕਰਦਾ
ਇੰਨਾ ਪੜ੍ਹਾਈ ਤੇ ਪੈਸਾ ਲਾ ਕੇ ਇਹ
ਸਹੀ ਹੈ,
ਵੀ ਜੱਜ ਨੇ ਜਿਹੜੇ ਚਾਹੇ ਡੰਗਰਾਂ ਦੇ ਨੇ, ਚਾਹੇ ਜੱਜ ਝੋਟੇ ਢੱਠਿਆਂ ਦੇ ਨੇ, ਬੱਕਰੀਆਂ ਦੇ ਨੇ, ਚਾਹੇ ਬੰਦੇ ਬੰਦਿਆਂ ਦੇ ਵੀ ਜੱਜ ਨੇ, ਉਹ ਵੀ ਕਿਸੇ ਨੂੰ ਮਾੜਾ ਨਹੀਂ ਕਰਨਾ ਚਾਹੁੰਦੇ।
ਕੰਮ ਕਰ ਰਹੇ ਹੈਗੇ, ਠੀਕ ਹੈ, ਕੀ ਕੰਮ ਕਰ ਰਹੇ ਹੈ, ਇਹ ਗਰੀਬਾਂ ਦਾ ਕਰਨ ਵਾਲਾ ਕੰਮ ਹੈਗਾ। ਪਰ ਸਾਨੂੰ ਉੱਥੋਂ ਜਾ ਕੇ ਜੋ ਸਿੱਖਿਆ ਉਦੋਂ ਮਥੁਰਾ, ਤੇ ਅੱਠ ਦਿਨਾਂ ਦੀ ਸਾਡੀ ਟ੍ਰੇਨਿੰਗ ਸੀਗੀ, ਪਰ ਸਾਨੂੰ ਉੱਥੋਂ
ਸਹੀ ਹੈ, ਸਹੀ ਹੈ, ਸਹੀ ਹੈ,
ਉਹਨਾਂ ਨੂੰ ਇੱਕ ਫੈਸਲਾ ਦੇਣਾ ਪਊ
ਪੂਰਾ ਮੋਟੀਵੇਟ ਅਸੀਂ ਹੋ ਕੇ ਤੁਰੇ ਸੀਗੇ
ਬਿਲਕੁਲ
ਵੀ ਇਹਨੂੰ ਸਜ਼ਾ, ਇਹਨੂੰ ਬਰੀ।
ਕਿ ਇਹ ਕੋਈ ਛੋਟਾ ਵੱਡਾ ਕੰਮ ਨਹੀਂਗਾ, ਜੇ ਇਹਨੂੰ ਕੀਤਾ ਜਾਵੇ ਤਾਂ ਕਮਰਸ਼ੀਅਲ
ਬਿਲਕੁਲ ਸਹੀ ਹੈ।
ਤੇ ਬਹੁਤ ਵਧੀਆ ਧਨੌਲੇ ਮੰਡੀ ਦੀ ਜੋ ਕਮੇਟੀ ਹੈ, ਬਹੁਤ ਇਮਾਨਦਾਰ ਕਮੇਟੀ ਹੈ ਵੀ ਇਹ ਕਮੇਟੀ ਨੂੰ ਚਾਰ ਚੰਦ ਲੱਗਦੇ ਰਹਿਣ।
ਲੈਵਲ ਤੇ ਇਹ ਵਰਲਡ ਵਾਈਡ ਬਹੁਤ ਵੱਡਾ ਕੰਮ ਹੈ। ਤਾਂ ਅਸੀਂ ਉਸ ਚੀਜ਼ ਨੂੰ ਮਤਲਬ ਮੋਟੀਵੇਟ ਹੋ ਕੇ ਪੂਰਾ ਆਪਣਾ ਮਿਹਨਤ ਕਰੀ ਤਿੰਨ ਸਾਲ।
ਧੰਨਵਾਦ, ਧੰਨਵਾਦ।
ਤਿੰਨ ਸਾਲਾਂ ਬਾਅਦ ਸਾਨੂੰ ਇਸ ਚੀਜ਼ ਦੇ ਰਿਜ਼ਲਟ
ਐਤਕੀ ਤਾਂ ਕੁਛ ਤੇ ਗਾਹਾਂ ਨੂੰ ਪਤਾ ਨਹੀਂ
ਨਾ ਮਹਾਰਾਜ,
ਮਿਲਣੇ ਸ਼ੁਰੂ ਹੋ ਗਏ।
ਆਕਾਸ਼ੀ ਚੜੂਗੀ।
ਤੇ ਅੱਜ ਕੱਲ੍ਹ ਦੇਖੋ ਲੋਕਾਂ ਦੇ ਵਿੱਚ ਇਹ ਚੀਜ਼ ਦਾ ਬਹੁਤ ਵੱਡਾ ਉਹ ਹੈਗਾ ਘਾਟ ਹੈਗਾ
ਮਹਾਰਾਜ ਕਿਰਪਾ ਕਰੇ ਰਾਜੂ, ਆਉਂਦਾ ਮੇਲਾ ਪੂਰਾ ਵੱਡਾ ਕਰਵਾਵਾਂਗੇ, ਪ੍ਰਮਾਤਮਾ ਮਿਹਰ ਕਰੇ, ਸਾਰੇ ਭਰਾਵਾਂ ਦਾ
ਤੇ ਇੱਕ ਮੇਰੀ
ਕਿ ਉਹ ਸਬਰ ਨਹੀਂ
ਪਿਆਰ ਚਾਹੀਦਾ
ਹੱਥ ਬੰਨ੍ਹ ਕੇ ਅਰਜ਼ ਹੈ,
ਕਰਦੇ ਕਿਸੇ ਵੀ ਕੰਮ ਦੇ ਵਿੱਚ।
ਜੀ।
ਮੈਂ ਮੰਡੀ ਸਾਰੀ ਦੇ ਵਿੱਚ ਆ ਕੇ ਨਿਗਾਹ ਮਾਰਦਾ ਹੁੰਨਾ,
ਦੇਖੋ ਅੱਜ ਸਟਾਰਟਿੰਗ ਕਰਦੇ ਆ ਤਾਂ ਤੁਹਾਨੂੰ ਉਸ
ਓਕੇ,
ਬਿਜ਼ਨਸ ਦੇ ਵਿੱਚ ਦੋ ਤੋਂ ਤਿੰਨ ਸਾਲ ਵੇਟ ਕਰਨੀ ਪਊਗੀ, ਉਹਨੂੰ
ਮੇਰੇ ਵੀਰਾਂ ਨੇ ਉਹਰੇ ਮੰਡੀ ਵੀ ਲੱਗਣੀ ਚਾਲੂ ਕਰਤੀ ਤੀ ਬੱਕਰੀਆਂ ਦੀ।
ਹਾਂ ਹਾਂ
ਟਾਈਮ ਦੇਣਾ ਪਊਗਾ।
ਥੋੜੇ ਜਿਹੇ ਦਿਨ ਲੱਗੀ ਆ, ਪੰਜ ਸੱਤ ਮਹੀਨੇ,
ਤਾਂ ਇਹ ਸੀਗੀ
ਓਕੇ,
ਤੇ ਚਲੋ ਕੋਈ ਗੱਲ ਨਹੀਂ, ਬੰਦ ਕਰਤੀ, ਨਹੀਂ ਚੱਲੀ, ਚੱਲ ਪੂਗੀ।
ਸਾਡੀ ਜਰਨੀ ਜਿਹੜੀ ਕਿ ਗੋਟ ਫਾਰਮਿੰਗ ਦੇ ਵਿੱਚ ਆਉਣ ਦੀ।
ਠੀਕ ਹੈ।
ਤਾਂ ਉਸ ਤੋਂ ਬਾਅਦ ਨਵੇਂ ਨਵੇਂ ਅੱਗੇ ਰਾਹ ਖੁੱਲ੍ਹਦੇ ਜਾਂਦੇ ਜੀ
ਇੱਕ ਉਰੇ ਜੀ ਹਵੇਲੀ ਬਹੁਤ ਵਧੀਆ ਅਸਲੀ,
ਹਾਂ
ਤੇ ਪਤਾ ਲੱਗਦਾ ਰਹਿੰਦਾ ਹੈਗਾ, ਤੇ
ਜਿਹਦੇ ਵਿੱਚ ਸਾਡੇ ਪ੍ਰਧਾਨ ਜੀ ਬੈਠੇ ਤੇ,
ਜੀ,
ਐਕਸਪੀਰੀਅੰਸ ਨਾਲ ਹੀ ਸਾਨੂੰ ਇੰਨਾ ਕੁਝ ਪਤਾ ਲੱਗਿਆ
ਉਹਨੂੰ ਮੈਂ ਅੱਜ ਜੀ ਹਵੇਲੀ ਮੰਨਦਾ,
ਠੀਕ ਹੈ।
ਬੱਕਰੀ ਪਾਲਣ ਦੇ ਬਾਰੇ।
ਲੱਕੜ ਦੀ ਹਵੇਲੀ ਪੁਰਾਣੀ
ਜੱਦੀ ਪੁਸ਼ਤੀ ਕੋਈ ਵੀ ਸਾਡਾ ਕੰਮ ਨਹੀਂ
ਹੈਗੀ ਬਹੁਤ ਪੁਰਾਣੀ ਹੋਈ
ਆ ਰਹੀ ਹੈ
ਸੀਗਾ ਪਹਿਲਾਂ ਇਹ।
ਉਹ ਸਾਡਾ ਕੰਟਰੋਲ ਰੂਮ ਆ ਉੱਥੇ, ਕੈਮਰੇ ਉੱਥੇ ਸਿਸਟਮ ਆ ਸਾਡਾ, ਦਫ਼ਤਰ
ਦਫ਼ਤਰ
ਹਾਂਜੀ, ਬਹੁਤ ਬਹੁਤ
ਉਹ ਆ ਸਾਡਾ।
ਅਸਲੀ, ਜਿਹਦੇ ਵਿੱਚ
ਧੰਨਵਾਦ ਵੀਰ ਦਾ
ਹਾਂ,
ਆ ਸਾਰੀ ਵੀਡੀਓ ਬਣ ਕੇ ਅੰਦਰ ਜਾਂਦੀ ਹੈ।
ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ। ਤੇ ਹਜੇ ਵੀ ਫੇਰ ਫਸਿਆ ਹੋਇਆ,
ਆਹੋ, ਕੈਮਰੇ ਉੱਥੇ ਚੱਲੀ ਜਾਂਦੇ ਸਾਡੇ
ਵੀ ਗਾਹਾਂ ਨੂੰ ਮੈਂ ਜੇ ਤੁਸੀਂ ਜਿਉਂਦੇ ਰਹੇ, ਮੇਰੀ ਨਿਗਾਹ ਗਈ ਉਤੇ
ਕੀ ਗੱਲਬਾਤ ਆ ਬਾਈ?
ਜੀ।
ਹੋ ਗਿਆ?
ਵੀ ਉਹਨੂੰ ਅਸਲੀ ਪੂਰੀ ਜੀ ਹਵੇਲੀ ਬਣਾ ਦਿਓ ਰੰਗ
Thank you ਯਾਰ, ਹੋ ਗਿਆ ਬਾਈ।
ਬਾ ਮਹਾਰਾਜ ਕਿਰਪਾ ਕਰੇ,
ਰੋਗਨ ਕਰਕੇ। ਪਰਲੇ ਪਾਸਿਓਂ ਉਹਦੀ ਥੋੜੀ ਜਿਹੀ ਬੁਰਜੀ ਟਹੀ ਹੋਈ ਹੈ
ਉਹ ਸੈੱਟ ਕਰ ਦਾਂਗੇ।
ਲਵਪ੍ਰੀਤ ਚੜ੍ਹਦਾ ਪੰਜਾਬ ਗੋਟ ਫਾਰਮ ਵਾਲੇ
ਪਿੱਛੇ। ਮੈਂ ਬਾਈ ਨੂੰ ਜਾਂ ਮੰਡੀ ਲੱਗਦੀ ਤੀ, ਮੈਂ ਆਉਂਦਾ ਤੀ ਉਰੇ, ਦਲਾਲਪਣੇ ਦਾ
ਅੱਛਾ
ਲੈ ਬਾਬਾ, ਹੁਣ ਉਹਨਾਂ ਨੇ
ਕੰਮ ਕਰਿਆ।
ਜੀ।
ਜਦ ਮੈਂ ਬਾਈਆਂ ਨੂੰ ਕਿਹਾ ਤੀ ਵੀ ਇਹਨੂੰ ਸਮਾਰੋ,
ਡਿਟੇਲ ਚ ਇੰਟਰਵਿਊ ਦਿੱਤੀ ਆ, ਲਵਪ੍ਰੀਤ ਦੀ ਇੰਟਰਵਿਊ ਕਰਨੀ ਅੱਜ।
ਨਹੀਂ ਨਹੀਂ, ਕੋਈ ਨਹੀਂ, ਮਹਾਰਾਜ ਮਿਹਰ
ਕਦੇ ਕਰਾਈ ਨਹੀਂ, ਕਿੱਧਰ ਗਿਆ?
ਵੀ ਜੋ ਸਾਡੇ ਪੁਰਾਣੇ ਬਾਦਲ ਸਾਹਿਬ ਦੀ ਬਣਾਈ ਹੋਈ ਹੈ ਇਹ ਮੰਡੀ, ਜਿੱਥੇ ਵੀ ਬਣਾਈਆਂ ਨੇ ਬਾਦਲ ਸਾਹਿਬ ਨੇ ਮੰਡੀਆਂ, ਇੱਕੋ ਹੀ ਨਕਸ਼ੇ ਦੀਆਂ ਬਣਾਈਆਂ।
ਸਾਡੀ ਪੇਟ ਭਰੀ ਜਾਂਦੇ ਅੱਖਾਂ। Thank you ਚਾਚਾ,
ਬਣਾਈਆਂ ਬਣਾਈਆਂ।
ਇਸ ਨੂੰ ਆਪਾਂ ਸਮਾਰੀਏ, ਇਹਨੂੰ ਆਪਾਂ ਜਿਉਂਦੀ ਰੱਖਣਾ।
ਕੰਮ ਬਹੁਤ ਅੜਿਆ, ਸ਼ਾਬਾਸ਼ ਯਾਰ।
ਨਹੀਂ, ਮਹਾਰਾਜ ਕਿਰਪਾ ਕਰੇ, ਗਾਂਹ ਨੂੰ ਵਧੀਆ ਬਣਾ ਦੇਂਗੇ ਆਪਾਂ।
ਰਾਜੂ, ਉਹਨੂੰ ਉਦਾਂ ਹੀ ਚੱਕਾਂਗੇ ਜਿਵੇਂ ਉਹ ਉਹਦੀ ਲੁੱਕ ਹੈਗੀ ਆ।
ਉਹਨੂੰ ਉਸੇ ਤਰ੍ਹਾਂ
ਹਾਂ
ਵਿਚਾਰਾ ਕਿਵੇਂ ਨਾ ਕਿਸੇ
ਚਾਹੇ ਜੱਕਾਂ ਨਾਲ ਚੱਕ ਦਿਓ,
ਹਾਂ,
ਨਾ ਨਾ,
ਦਾ ਨਾਲ ਫੜ ਲਾ ਕਿਸੇ ਦਾ ਸੁੰਡ ਫੜ ਲਾ,
ਚੱਕ ਕੇ ਉੱਚੀ ਕਰਕੇ
ਕੰਧਾਂ ਵੀ ਨਵੀਆਂ ਕੱਢਾਂਗੇ।
ਬੰਦਿਆਂ ਦਾ ਕੰਮ ਹੈ। ਤਾੜੀ ਲਾਓ ਬਈ ਜੱਟ ਦੇ ਨਾਂ ਤੇ ਇੱਕ ਵਾਰ ਬਹੁਤ ਮਿਹਨਤ ਕੀਤੀ ਆ, ਮਹਾਰਾਸ਼ਟਰ ਤੋਂ ਆ ਕੇ ਇੱਥੇ ਜੱਜਮੈਂਟ ਕੀਤੀ
ਤੇ ਉਹਨੂੰ ਉਹ ਜਿਹੜਾ ਕਾਠ ਦੀ ਹਵੇਲੀ ਹੈ ਉਹਨੂੰ ਰੰਗ ਰੋਗਨ ਕਰਾ ਕੇ ਐਨ ਨੌ ਬਰ ਨੌ ਕਰਾ ਦਿਓ।
ਨਹੀਂ, ਮਹਾਰਾਜ ਕਿਰਪਾ ਕਰੇ।
ਆ। ਬਹੁਤ ਬਹੁਤ ਧੰਨਵਾਦ।
ਗਾਹਾਂ ਨੂੰ ਆਏ ਜਿਉਂਦੇ ਰਹੇ,
ਬਿਲਕੁਲ।
ਫਾਈਨਲ ਜਿਹੜਾ ਹੈਗਾ ਹੁਣ ਇਹਨਾਂ ਨਾਲ ਵੀ ਗੱਲ ਕਰਦੇ ਆ।
ਮੇਲਾ ਵੱਡੇ ਪੱਧਰ ਤੇ ਕਰਾਵਾਂਗੇ, ਹਾਥੀ ਘੋੜੇ ਵੀ ਮੰਗਾਵਾਂਗੇ ਤੇ ਬੋਤਿਆਂ ਦਾ ਨਾਚ ਵੀ ਕਰਾਵਾਂਗੇ
ਵਾਹ ਜੀ ਵਾਹ, ਵਾਹ ਜੀ ਵਾਹ।
ਜੱਜ ਸਾਹਿਬ, ਇੱਕ ਮੈਂ ਸਵਾਲ ਪੁੱਛਣਾ
ਤੇ ਘੋੜੀਆਂ ਦੇ ਵੀ ਕੰਪੀਟੀਸ਼ਨ ਕਰਾਵਾਂਗੇ,
ਫਿਰ ਕਰਾਵਾਂਗੇ, ਮਹਾਰਾਜ ਮਿਹਰ ਕਰੇ।
ਭਾਈ, ਆਪਾਂ
ਜੇ ਮੈਂ ਵੀ ਜਿਉਂਦਾ ਰਿਹਾ।
ਬਿਲਕੁਲ ਬਿਲਕੁਲ।
ਤੇ ਕੋਈ ਗੱਲ ਨਹੀਂ, ਆ ਵੀ ਜੱਜ ਨੇ ਮੇਰੇ ਭਰਾ ਨੇ, ਤੇ
ਜਿਹੜੇ ਜੱਜਮੈਂਟ ਨੇ ਹਨਾ, ਬਾਕੀ ਕਮੇਟੀ ਵਾਲੇ ਵੀਰ ਸੀ, ਉਹਨਾਂ ਦਾ
ਆ ਜਾ।
ਕੋਈ ਨਹੀਂ, ਤੁਹਾਡੀ ਕਮੇਟੀ ਦਾ ਸਾਡਾ
ਕਮਿਊਨੀਕੇਸ਼ਨ ਨਹੀਂ ਬਹੁਤ ਵਧੀਆ ਲੱਗਿਆ। ਤੇ ਬਾਕੀ ਆਪਾਂ ਇੱਕ ਨਵੀਂ ਜਿਹੜੀ ਚੀਜ਼ ਕਰੀ
ਨਹੀਂ ਨਹੀਂ, ਧੰਨਵਾਦ
ਸਿਰ ਮੱਥੇ ਤੁਹਾਡਾ ਸਹਿਯੋਗ।
ਸੀਗੀ ਇਹਦੇ 'ਚ ਵੀ ਆਪਾਂ ਮਹਾਰਾਸ਼ਟਰ ਤੋਂ ਬਾਈ ਅਰਸ਼ਦ
ਧੰਨਵਾਦ ਧੰਨਵਾਦ
ਜੇ ਕੋਈ ਸਾਡੀਆਂ ਗਲਤੀਆਂ ਰਹਿ ਗਈਆਂ ਹੋਣ
ਭਾਜੀ ਨੂੰ ਜੱਜਮੈਂਟ ਲਈ ਬੁਲਾਇਆ ਸੀ।
ਨਹੀਂ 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 ਨਹੀਂ, ਬਹੁਤ ਵਧੀਆ ਵੀਰੇ।
ਤਾਂ ਅਸੀਂ ਖਿਮਾ ਦੇ
ਤੇ ਤੁਹਾਨੂੰ ਸਾਰਿਆਂ ਨੂੰ ਕਿਵੇਂ ਲੱਗਿਆ
ਨਹੀਂ
ਜਾਚਕਾਂ,
ਜਾਂ Bfa ਦੀ ਜਿਹੜੀ
ਨਹੀਂ ਨਹੀਂ ਰਾਜੂ, ਬਹੁਤ ਵਧੀਆ ਕੀਤਾ।
ਸਾਰੇ
ਪਹਿਲਾਂ ਟੀਮ ਸੀ ਉਹਨਾਂ ਨੇ ਤੇ ਜਿੰਨੇ
ਉਹ ਗਲਤੀਆਂ ਅਸੀਂ ਅਗਲੇ ਸਾਲ ਪੂਰੀਆਂ ਕਰਾਂਗੇ।
ਰਾਜੂ ਬਾਈ, ਸਾਰੇ ਇੰਡੀਆ ਦੇ ਤੇ ਬਾਹਰੋਂ ਵੀ
ਪਾਰਟੀਸਪੇਟ, ਤਾਂ ਇੱਕ ਤਾੜੀ ਨਾਲ ਜ਼ਰੂਰ ਦੱਸ ਦਿਓ ਬਾਈ ਅਰਸ਼ਦ ਭਾਜੀ ਨੂੰ।
ਉਹ ਕਿਹੜਾ ਜਿੱਤ ਗਿਆ?
ਲੈ ਵੀ ਸਵਾਲ ਬਾਈ
ਕਿਹਦੇ ਕੋਲ?
ਸਾਰੇ ਜਾਨਵਰ ਇਕੱਠੇ ਕਰਦਿਆ ਕਰਨਗੇ ਚੰਗੇ ਚੰਗੇ ਅੱਗੇ ਤੋਂ।
ਬੱਕਰੇ ਵਾਲੀ ਚੀਜ਼ ਬਾਈ ਤੁਸੀਂ ਨਹੀਂ ਲਾਈ।
ਹਾਂਜੀ ਹਾਂਜੀ, ਬਾਕੀ ਕੋਈ ਨਹੀਂ, ਤੁਹਾਡੇ ਨਾਲ ਜਿਹੇ ਜਿਹੇ ਅਸੀਂ
ਆਇਓ ਵੇਖ।
ਤਾਂ ਧੰਨਵਾਦ ਬਾਈ, ਤੇ ਤੁਸੀਂ ਵੀ ਇਹਨਾਂ ਦਾ ਬੈਸਟ ਕਰਿਓ ਨਾ,
ਹੈਗੇ ਆ, ਸਾਨੂੰ ਪੁਰਾਣੇ ਖੁੰਡਾਂ ਨੂੰ ਬੁਲਾਓ।
ਨਾ ਨਾ, ਬਣਾਵਾਂਗੇ,
ਪਿਆਰ ਭਰਾ ਕੇ ਰੱਖਿਓ।
ਸੋਡੇ
ਤੇ ਬਾਕੀ
ਬਣਾ ਕਮਾਲ ਵਾਲੀ।
ਸੋਡੇ ਬਿਨਾ ਮੇਲਾ ਅਧੂਰਾ ਬਾਈ,
ਦੋ ਲਫ਼ਜ਼ ਆਪਾਂ ਬਾਈ ਲੂੰਗੇ ਨੇ
ਅਧੂਰਾ ਹੈ ਰਾਜੂ ਬਾਈ, ਤੁਹਾਡੇ ਜਿਹੜੇ ਪੁਰਾਣੇ ਖੁੰਡਾਂ ਬਗੈਰ ਮੇਲਾ ਅਧੂਰਾ ਹੈ।
ਸੋਡੇ ਬਿਨਾ ਮੇਲਾ ਅਧੂਰਾ ਹੈ।
ਹਾਂਜੀ, ਜੋ ਬੱਕਰੀ ਦਾ ਕਿੱਤਾ ਅਸੀਂ ਪੁਰਾਣੇ ਖੁੰਡ
ਹਾਂ
ਹਾਂਜੀ, ਪਹਿਲਾਂ ਤਾਂ thank you, ਤੁਹਾਡਾ
ਲੈ ਕੇ ਚੱਲੇ ਹੋਏ ਆ
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਬਹੁਤ ਬਹੁਤ ਧੰਨਵਾਦ।
ਤੇ ਤੁਹਾਨੂੰ ਸਹਿਯੋਗ ਦੇਵਾਂਗੇ।
ਹਾਂਜੀ, ਆਪਕੋ ਜੋ ਜਜਮੈਂਟ में
ਸਭ ਤੋਂ ਸਭ ਤੋਂ ਪਹਿਲਾਂ ਤਾਂ ਹੀ ਤੁਹਾਨੂੰ ਯਾਦ ਕੀਤਾ ਹੈ ਵੀ ਜਿਹੜੇ
ਹਾਂਜੀ ਹਾਂਜੀ,
जो बाकी तो ਨਾਲ ਦੀ ਨਾਲ
ਕੰਮ 'ਚ ਜਿਹੜਾ ਬੰਦਾ ਮਾਹਰ ਹੈ ਨਾ, ਉਹਦੇ ਪੈਰ ਪੈਣ ਬਿਨਾ ਉਹ ਕੰਮ ਨਹੀਂ ਚੱਲਦਾ।
ਨਾ ਬਾਈਆਂ ਨੇ ਮੈਂ ਦੇਖੀ ਆ ਕੇ ਮੇਰੀ ਫੋਟੋ ਲਵਾਈ ਹੋਈ ਹੈ
यहाँ पर बड़ा पेचीदा इसमें क्या दिक्कत
ਹਾਂ, ਲਵਾਈ ਤੇਰੀ ਫੋਟੋ, ਲਵਾਈ
ਪੁਰਾਣੇ ਖੁੰਡਾਂ ਦੀ ਬੱਕਰੀ ਪਾਲਣ
आई, कैसा लगा, क्या
ਲਵਾਉਣੀ ਪੈਣੀ ਯਾਰ।
ਧੰਦੇ 'ਚ।
प्रॉब्लम?
ਬਿਲਕੁਲ ਬਿਲਕੁਲ।
ਵੀ ਕੋਈ ਨਹੀਂ, ਅਸੀਂ ਤੁਹਾਡੇ ਨਾਲ ਸਹਿਯੋਗ ਦੇਵਾਂਗੇ ਹੱਥ ਬੰਨ੍ਹ ਕੇ, ਤੁਹਾਡੇ
ਨਹੀਂ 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 ਨਹੀਂ, ਬਹੁਤ
बॉन्डिंग से बच्चे
ਨਾਲ ਆ ਜਨਾਬ।
ਨਹੀਂ ਨਹੀਂ, ਬਿਲਕੁਲ।
कंपटीशन देता हूँ, सेकंड और फर्स्ट
ਤੇ ਮੇਲਾ ਬਹੁਤ ਵਧੀਆ ਲੱਗਿਆ।
ਧੰਨਵਾਦ ਜੀ, ਧੰਨਵਾਦ ਧੰਨਵਾਦ।
थर्ड राउंड ये
ਇਸ ਮੇਲੇ ਸਾਡੀ ਇੱਜ਼ਤ ਕਰੀ ਹੈ,
ਉਹਨੂੰ ਭੇਜ, ਕੀ ਨਾਂ ਹੈ ਉਹਦਾ,
ਬਿਲਕੁਲ।
कम टफ था और जो भी बिजनेस
ਬਹੁਤੇ ਮੇਲਿਆਂ ਸਾਡੀ ਇੱਜ਼ਤ ਨਹੀਂ ਕਿਸੇ ਨੇ ਕਰੀ,
ਉਹ ਤਾਂ ਗਲਤ ਗੱਲ ਆ,
करते हैं वो
ਸਾਨੂੰ ਪੁੱਛਿਆ ਵੀ ਨਹੀਂ।
ਗਲਤ ਗੱਲ ਆ, ਗਲਤ।
इंटरनेशनल तरीके से
ਪੁਰਾਣਿਆਂ ਤੋਂ ਬੰਦੇ ਤੋਂ ਪੁੱਛਣਾ ਚਾਹੀਦਾ।
ਹਾਂ,
जो भी कैरेक्टर देखे जाते
ਤੇਰੇ ਸਾਹਮਣੇ ਲਾ
ਬੇਇੱਜ਼ਤੀ ਕਰਨ ਤੇ ਹੀ
हैं,
ਨਹੀਂ,
ਗਏ ਨੇ ਸਾਡੀ
हेल्थ देखी जाती है,
ਗਲਤ ਗੱਲ, ਉਹ ਤਾਂ ਫਿਰ ਗਲਤ।
ਬੁਲਾ ਕੇ।
ਨਹੀਂ ਨਹੀਂ, ਉਹ ਤਾਂ ਗਲਤ।
स्पीड देखी जाती है, बहुत अच्छी चीज़ें देखी
ਤੇ ਸਾਡੀ ਇਸ ਮੇਲੇ ਨੇ
ਆਏ ਦੱਸ ਦੇ, ਸਾਹੀਵਾਲ ਦਾ
जाती है जो
ਬੜੀ ਧਨੌਲਾ ਮੰਡੀ ਨੇ ਇੱਜ਼ਤ ਕਰੀ
ਇੱਕ ਸਰਟੀਫਿਕੇਟ ਦੱਸ ਦੇ
हम लोग यहाँ पर
ਹੈ ਵੀ
ਵੀ ਰਹਿ ਗਿਆ ਜਿਹੜਾ ਮੁਰਗਿਆਂ ਦਾ ਇੱਕ
इग्नोर करते हैं। हम लोग
ਧਨੌਲਿਆ
ਸਰਟੀਫਿਕੇਟ,
सोचते हैं कि ये ये तो क्या है, ये तो क्या है,
ਪਿੰਡਾ ਤੈਨੂੰ ਚਾਰ ਚੰਦ ਲੱਗਦੇ ਰਹਿਣ,
ਮੁਰਗਿਆਂ ਦਾ ਇੱਕ ਸਰਟੀਫਿਕੇਟ ਦੱਸ ਦੇ ਜਿਹੜਾ ਰਹਿ ਗਿਆ,
ਮਹਾਰਾਜ
ਤੇਰੇ ਇੱਕ ਧਨੌਲੇ ਦੇ
चीज़ों का जो है
ਜਿੰਮੇਵਾਰੀ ਭਰ ਕੇ ਦੇ।
ਕਈ ਧਨੌਲੇ ਬਣ ਜਾਣ।
ਕਿਰਪਾ।
तो उसका बहुत बड़ा
ਸਹੀ ਗੱਲ, ਸਹੀ ਗੱਲ, ਬਿਲਕੁਲ।
ਸਤਿ ਸ੍ਰੀ ਅਕਾਲ,
मतलब निकलता है।
ਧੰਨਵਾਦ, ਧੰਨਵਾਦ ਰਾਜੂ ਵੀਰੇ, ਧੰਨਵਾਦ।
ਧੰਨਵਾਦ ਜੀ ਸਾਰਿਆਂ ਨੂੰ।
तो उन चीज़ों।
ਚੱਲ।